ਐਸਟੀਐਫ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਪੁਲਿਸ ਨੇ ਅੰਤਰਰਾਜੀ ਨਸ਼ਾ ਤਸਕਰਾਂ ਨੂੰ ਹੈਰੋਇਨ ਸਣੇ ਕਾਬੂ ਕੀਤਾ। ਮੁਲਜ਼ਮਾਂ ਤੋਂ 8 ਲੱਖ ਰੁਪਏ ਦੀ ਡਰੱਗ ਮਨੀ ਤੇ 3 ਕਾਰਾਂ ਵੀ ਬਰਾਮਦ ਹੋਈਆਂ ਨੇ। ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਬੀਤੇ 7 ਸਾਲਾਂ ਤੋਂ ਤਿੰਨ ਵੱਖ-ਵੱਖ ਮੁੱਦਿਆਂ ਤੇ ਭਗੌੜਾ ਸੀ ਮੁਲਜ਼ਮ, ਤਾਂ ਪਹਿਚਾਣ ਬਦਲ ਕੇ ਮੋਹਾਲੀ ਰਹਿ ਰਿਹਾ ਸੀ, ਜੋ ਜਾਣਕਾਰੀ ਮਿਲ ਰਹੀ ਹੈ। ਹਾਲਾਂਕਿ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਸੋ ਮੋਹਾਲੀ ਐਸਟੀਐਫ ਦੇ ਹੱਥ ਵੱਡੀ ਕਾਮਯਾਬੀ ਲੱਗੀ।
Punjab police ਦੇ ਐਸਟੀਐਫ ਵਿੰਗ ਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਦੋਂ ਮੋਹਾਲੀ ਦੇ ਵਿੱਚ ਇੱਕ ਵੱਡੇ ਨਸ਼ਾ ਤਸਕਰ ਨੂੰ ਐਸਟੀਐਫ ਮੋਹਾਲੀ ਦੇ ਵੱਲੋਂ ਇੰਸਪੈਕਟਰ ਆਰਡੀ ਸਿੰਘ ਦੀ ਅਗਵਾਈ ਦੇ ਵਿੱਚ ਗ੍ਰਿਫਤਾਰ ਕਰਨ ਦੀ ਸਫਲਤਾ ਹਾਸਲ ਹੋਈ। ਇਸ ਵਕਤ ਸਾਡੇ ਨਾਲ ਆਰਡੀ ਜੀ ਮੌਜੂਦ ਨੇ ਤੇ ਉਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ ਕਿ ਕਿਸ ਤਰੀਕੇ ਨਾਲ ਪੂਰੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ। ਸਰ, ਪੂਰਾ ਆਪਰੇਸ਼ਨ ਕੀ ਸੀਗਾ ਤੇ ਕਿਸ ਤਰ੍ਹਾਂ ਅੰਜਾਮ ਦਿੱਤਾ ਗਿਆ?
ਆਪਰੇਸ਼ਨ ਇਹਦਾ ਇਹ ਸੀਗਾ, ਸਾਨੂੰ ਇੱਕ ਖੁਫੀਆ ਇਤਲਾਹ ਮਿਲੀ ਸੀ ਵੀ ਇੱਕ ਅੰਮ੍ਰਿਤਸਰ ਤੋਂ ਜਿਹੜਾ ਭਗੌੜਾ ਹੈਗਾ, ਇਹ ਬੰਦਾ 70 ਸੈਕਟਰ ਕਿਸੇ ਨੂੰ ਕੰਸਾਈਨਮੈਂਟ ਦੇਣ ਆਇਆ ਹੋਇਆ। ਜੇਕਰ ਹੁਣ ਇਹਨੂੰ ਕਾਬੂ ਕੀਤਾ ਜਾਵੇ ਤਾਂ ਇਹ ਤੋਂ ਆਪਾਂ ਨੂੰ ਹੈਰੋਇਨ ਤੇ ਡਰੱਗ ਮਨੀ ਜਿਹੜੀ ਹੈਗੀ ਬਰਾਮਦ ਹੋ ਸਕਦੀ ਹੈ। ਜਿਸ ਬੇਸ ਤੇ ਅਸੀਂ ਇਹ 'ਤੇ ਕੰਮ ਕੀਤਾ ਤੇ ਕੰਮ ਕਰਕੇ ਅਸੀਂ ਉੱਥੇ ਰੇਡ ਕੀਤੀ 70 ਸੈਕਟਰ। 70 ਸੈਕਟਰ ਇਹਨੂੰ ਕਾਬੂ ਕੀਤਾ। ਕਾਬੂ ਕਰਕੇ ਇਹਦੇ ਕੋਲੋਂ ਸਾਨੂੰ ਹੈਰੋਇਨ ਬਰਾਮਦ ਹੋਈ ਤੇ ਇਹ ਤੋਂ 8 ਲੱਖ ਰੁਪਏ ਜਿਹੜਾ ਡਰੱਗ ਮਨੀ ਸੀਗੀ ਉਹ ਬਰਾਮਦ ਹੋਈ। ਜਿਉਂ ਹੀ ਇਹਨੂੰ ਅਸੀਂ ਇਹ ਤੋਂ ਪੁੱਛਗਿੱਛ ਕੀਤੀ ਹੈ ਤੇ ਇਹਦਾ ਪਤਾ ਲੱਗਿਆ ਵੀ ਜਿਹੜਾ ਅਸਲ ਨਾਮ ਹੈਗਾ ਇਹਦਾ ਅੰਮ੍ਰਿਤਪਾਲ ਸਿੰਘ ਉਰਫ ਪਾਲੀ ਹੈਗਾ ਤੇ ਕੋਹਾੜ ਪਿੰਡ ਦਾ ਰਹਿਣ ਵਾਲਾ ਅੰਮ੍ਰਿਤਸਰ ਦਾ, ਜਦ ਕਿ ਇਹ ਇੱਥੇ ਆਪਣੇ ਨਾਂ ਤੇ ਆਪਣੇ ਆਪ ਨੂੰ ਜਸਪ੍ਰੀਤ ਸਿੰਘ ਨਾਂ ਦੱਸਦਾ ਸੀਗਾ ਵੀ ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਤੇ ਇੱਥੇ ਉਸ ਤੋਂ ਬਾਅਦ ਇਹਦਾ ਪਤਾ ਲੱਗਿਆ ਵੀ ਇਹ ਅੰਮ੍ਰਿਤਸਰ 3 ਕੇਸਾਂ 'ਚ ਭਗੌੜਾ ਹੈਗਾ। ਤੇ ਜਦੋਂ ਅਸੀਂ ਇੱਥੇ ਇਹਦੀ ਕੀਤਾ ਸਾਰਾ, ਸਾਨੂੰ ਪਤਾ ਲੱਗਿਆ ਇੱਕ ਇਹਦਾ ਪਰਚਾ ਦਰਜ ਹੈਗਾ ਸੇਖਵਾਂ ਥਾਣੇ, ਦੂਜਾ ਬਟਾਲੇ ਡਿਸਟ੍ਰਿਕਟ 'ਚ ਦਰਜ ਹੋਇਆ ਹੋਇਆ, ਤੀਜਾ ਐਸਓਸੀ ਅੰਮ੍ਰਿਤਸਰ ਵੱਲੋਂ ਪਰਚਾ ਦਰਜ ਹੈ। ਤਿੰਨੇ ਮੁਕੱਦਮਿਆਂ 'ਚ ਇਹ ਉੱਥੇ ਭਗੌੜਾ ਹੈਗਾ। ਤੇ ਉਸ ਤੋਂ ਬਾਅਦ ਇਹਨੇ 2017 ਤੋਂ ਬਾਅਦ ਇਹ ਆਣ ਕੇ ਚੰਡੀਗੜ੍ਹ ਆ ਗਿਆ। ਚੰਡੀਗੜ੍ਹ ਆਣ ਕੇ ਇਹਨੇ ਟੈਕਸੀ ਪਾ ਲਈ ਆਪਣੀ ਓਲਾ ਉਬਰ 'ਚ। ਇਹ ਟੈਕਸੀਆਂ ਜਿਹੜੀਆਂ ਪਾਈਆਂ ਹੋਈਆਂ ਇਹਨੇ ਆਪਣੇ ਦੇ ਨਾਂ ਤੇ ਨਹੀਂ ਪਾਈਆਂ ਹੋਈਆਂ, ਇਹ ਵੱਖ-ਵੱਖ ਹੋਰ ਬੰਦੇ ਨੇ ਜਿਹੜੇ ਡਰਾਈਵਰ ਨੇ ਉਹਨਾਂ ਦੇ ਨਾਂ ਤੇ ਹੀ ਦਿੱਤੀਆਂ ਹੋਈਆਂ ਪਾ ਕੇ ਤੇ ਪੈਸੇ ਆਪ ਲੈਂਦਾ।
ਤੇ ਸਰ, ਇੱਕ ਇਹ ਵੀ ਦੇਖਣਾ, ਇਹ ਕਾਫੀ ਲਗਜ਼ਰੀ ਲਾਈਫ ਸਟਾਈਲ ਜਿਹੜਾ ਸੀਗਾ ਇਹਦਾ ਰਹਿਣ ਦਾ ਤੇ ਰਹਿਣ ਸਹਿਣ ਦਾ ਇੱਥੇ ਸੀਗਾ, ਕਾਫੀ ਲਗਜ਼ਰੀ ਫਲੈਟਸ ਵਿੱਚ ਰਹਿੰਦਾ ਸੀ। ਉਹਦੇ ਬਾਰੇ ਦੱਸੋ ਕਿਸ ਤਰੀਕੇ ਨਾਲ ਮਤਲਬ ਜਾਣਕਾਰੀ ਆਪਣੀ ਨਿਕਲ ਕੇ ਆਈ ਹੈ।
ਇਹਦਾ ਜਿਹੜਾ ਇਹਨੇ ਸਾਡੇ ਕੋਲ ਖੁਲਾਸਾ ਕੀਤਾ ਵੀ ਇਹ ਨਾ 3 ਬੈੱਡਰੂਮ ਜਾਂ 4 ਬੈੱਡਰੂਮ ਹੀ ਫਲੈਟ ਲੈਂਦਾ ਸੀ ਵੱਡੇ, ਜ਼ਿਆਦਾਤਰ ਢਕੌਲੀ ਏਰੀਏ 'ਚ ਜਿੱਥੇ ਫਲੈਟ ਹੀ ਫਲੈਟ ਨੇ ਜਾਂ ਜੀਰਕਪੁਰ। ਉਸ ਤੋਂ ਬਾਅਦ ਇਹਨੇ 9 ਫੇਜ਼ 'ਚ ਫਲੈਟ ਲਿਆ ਸੀ ਇੱਕ, ਐਚ ਜਿਹੜੇ ਪੁਲ ਦੇ ਨਾਲ ਹੀ ਐਚ ਵਾਲੇ ਕੁਆਟਰ ਨੇ, ਉਹ ਛੋਟਾ ਛੋਟਾ ਕੁਆਟਰ ਹੈ ਉਸ ਦਾ 70 ਸੈਕਟਰ। ਇਹਨੇ ਹੁਣ ਆਪਣੀ ਠਹਿਰ ਬਣਾਉਣ ਦੀ ਸੋਚ ਰਿਹਾ ਸੀ ਵੀ IVY tower 'ਚ ਕਿਤੇ ਨਾ ਕਿਤੇ ਫਲੈਟ ਲੈ ਲਵਾਂ, ਜਿਹੜਾ ਦੇਖਣ ਆਇਆ ਸੀਗਾ। ਉਸ ਦਿਨ ਅਸੀਂ ਇਹਨੂੰ ਕਾਬੂ ਕੀਤਾ ਉੱਥੇ।
ਮੋਹਾਲੀ ਤੋਂ ਮਨੀਸ਼ ਸ਼ੰਕਰ, ਜ਼ੀ ਮੀਡੀਆ।